ਲੈ ਅੱਚ ਵੀ ਲੱਗੀ ਪਈ ਐ ਕੁੱਤੇ ਦੀ ਅੱਜ ਤਾਂ ਮੈਨੂੰ ਮੈਨੂੰ ਤਾਂ ਨੀਂਦ ਨਹੀਂ ਆਉਂਦੀ। ਮੈਨੂੰ ਤਾਂ ਐ ਲੱਗਦਾ ਵੀ ਅੱਜ ਨਾ ਤਾਂ ਮੇਰਾ ਭਾਈ ਆਊਗਾ, ਨਾ ਮੇਰਾ ਭਤੀਜਾ। ਪੈਨੇ ਹੈਗੇ, ਬੈਠੀ ਜਾਂਦੇ, ਖਾਣੂ ਪੈਣਾ ਹੈਗਾ ਹੈ। ਸਰਵਨ ਪਾਈ ਕੀ ਕੱਢ ਦੇਂਗੇ, ਦੇਖਦੀ ਆਉਣ ਵਾਲੇ ਹੋਣਗੇ। ਟਾਈਮ ਕੀ ਹੋ ਗਿਆ? ਗਿਆਰਾਂ ਵੱਜ ਗਏ। ਦਸ ਵਜੇ ਕਹਿੰਦੇ ਸੀ, ਦਸ ਕੁ ਵਜੇ ਆ ਜਾਂਗੇ। ਚੱਲ ਕੋਈ ਨਹੀਂ, ਮਸ਼ੀਨਰੀ ਤੇ ਮਾੜਾ ਮੋਟਾ ਟਾਈਮ ਲੱਗ ਹੀ ਜਾਂਦਾ ਹਨਾ, ਕੀ ਪਤਾ ਹੁੰਦਾ ਰਾਹ ਕਿਹੜੇ ਕਿਤੇ ਖੜ ਗਏ ਹੋਣਗੇ। ਗਰਮੀ ਵਾਲੀ ਆ ਮੱਚੀ ਜਾਣੀ, ਕੀ ਕਰਨ। ਚੱਲ ਆਉਂਦੇ ਹੋਣਗੇ ਕਿਤੇ, ਦੇਖਦੀ ਹਾਂ। ਲੱਗਦਾ ਵੀ ਆਉਂਦਾ ਨਹੀਂ, ਉਹ ਆਉਂਦਾ ਭੈਣੇ, ਨਾਲ ਮੇਰਾ ਭਾਈ ਆਉਂਦਾ, ਨਾਲ ਮੇਰਾ ਭਤੀਜਾ ਆਉਂਦਾ ਹੈਗਾ। ਹੈਂ, ਆ ਗਏ ਵੇ ਭਾਈ। ਮੈਂ ਤਾਂ ਕਦੋਂ ਦੀ ਸੋਚ ਕਰੀ ਜਾਂਦੀ ਸੀ ਤੁਹਾਡੀ।
ਆਓ ਜੀ ਲਫਾਫਾ। ਅੱਛਾ, ਮੱਥਾ ਟੇਕਦਾ ਬਣੇ ਓਏ।
ਮੈਂ ਆਖਿਆ ਤਾਂ ਕਹਿੰਦੇ ਸੀ ਹੋਰ ਭਾਈ ਜਿਉਂਦਾ ਰਹਿ ਭਾਈ।
ਠੀਕ ਹੈ।
ਹਾਂ ਠੀਕ ਹੈ, ਜਿਉਂਦਾ ਰਹਿ ਪੁੱਤ, ਬਹਿ ਜਾ।
ਖੜੇ ਦਾ ਭੂਆ।
ਤੇ ਦੇਖੀ ਬੈਠੋ ਪੁੱਤਾ, ਕਰ ਦਿਓ ਪੀਪੀ ਜੀ ਇੱਧਰ ਕਰ ਦਿਓ। ਦੇਖੀ ਓਹੋ, ਜਿਉਂਦੇ ਵਾਸਤੇ ਰਹਿਣ, ਮਾਰ ਕੇ ਇਹਨਾਂ ਨੂੰ ਕੌੜੀ ਵੇਲ ਵਾਂਗੂ ਵਧਾਵੇ ਹੈ। ਤੇ ਦੇਖੀ ਤਾਂ ਪੰਦਰਾਂ ਸੌ ਵੀ ਨਹੀਂ ਹੋਇਆ ਹਜੇ ਤਾਂ।
ਕੋਈ ਨਹੀਂ ਭੈਣੇ,
ਮੇਰਾ ਤਾਂ ਭਾਈ ਵੀ ਪਹਿਲਾਂ ਹੀ ਆ ਗਿਆ, ਭਤੀਜਾ ਵੀ।
ਭੈਣਾਂ ਭੈਣਾਂ ਦਾ ਖਿਆਲ ਰੱਖਣਾ ਪੈਂਦਾ ਹੈ। ਕੱਲੀ ਕੱਲੀ ਭੈਣ ਆ ਤੂੰ ਸਾਡੇ।
ਹਾਂ ਭਾਈ, ਇਹ ਤਾਂ ਮੈਂ ਤਾਂ ਭਾਈ ਆਇਆ ਮਾਲਕ ਨੂੰ ਆਇਆ ਕਹਿੰਦੀ ਹੈ, ਮਾਲਕਾ ਤੰਦਰੁਸਤੀ ਬਖਸ਼ੀ ਇਹਨਾਂ ਨੂੰ। ਪਿੱਛੇ ਵੀ ਮੇਰਾ ਪੁੱਤ ਆਪਣਾ ਤਾਂ ਘਰ ਵਧੀਆ ਸੀ ਤੇ ਉਰੇ ਵੀ ਮੈਨੂੰ ਤਾਂ ਘਰ ਵਧੀਆ ਮਿਲ ਗਿਆ।
ਹਾਂ
ਤੇ ਊਂ ਦੇਖੀ ਐਂ ਕਹਿੰਦੇ ਹੁੰਦੇ ਆ ਕਿ ਵਿਆਜ ਨਾਲ ਮੂਲ ਪਿਆਰਾ ਹੁੰਦਾ। ਆ ਮੇਰਾ ਭਤੀਜਾ ਤਾਂ ਮੈਨੂੰ ਬਾਹਲਾ ਹੀ ਪਿਆਰਾ ਹੈਗਾ।
ਹਾਂ ਭੈਣੇ, ਭਾਜੀ ਨਹੀਂ ਦੀਦੇ, ਭਾਜੀ ਕਿੱਥੇ ਆ?
ਉਹ ਤਾਂ ਇੱਧਰ ਹੀ ਹੋਣਗੇ, ਬਾਹਰ ਗਏ ਵੇ।
ਅੱਛਾ,
ਤੇ ਤੂੰ ਮੈਨੂੰ ਐਂ ਦੱਸ ਵੀ ਫਸਲਬਾੜੀ ਕਿਵੇਂ ਆਪਣੀ, ਵਧੀਆ ਹੈਗੀ?
ਫਸਲਬਾੜੀ ਬਹੁਤ ਵਧੀਆ, ਪਰ ਉਹ ਆਏ ਆ ਭੈਣੇ, ਐਤਕੀ ਮੀਂਹ ਮੂੰਹ ਨਹੀਂ ਪਏ, ਗਰਮੀ ਬਾਹਲੀ ਆ, ਝੋਨੇ ਚੱਲਦੇ ਨਹੀਂ।
ਮੀਂਹ ਤਾਂ ਤੂੰ ਐਂ ਲਾ ਲਾ, ਐਤਕੀ ਤਾਂ ਸਾਰਾ ਸੌਣ ਸੁੱਕਾ ਲੰਘ ਗਿਆ।
ਹਾਂ ਹਾਂ, ਤੁਹਾਡੇ ਕਿਵੇਂ ਝੋਨਾ ਝਾਨਾ?
ਠੀਕ ਹੈਗਾ, ਵਧੀਆ।
ਅੱਛਾ,
ਰਾਣੀ,
ਹਾਂ ਬੇਬੇ।
ਪਾਣੀ ਲੈ ਕੇ ਆ ਪੁੱਤ,
ਆਈ ਬੇਬੇ।
ਆ ਜਾ।
ਹੋਰ ਭਾਜੀ ਠੀਕ ਰਹਿੰਦੇ ਆ?
ਠੀਕ ਹੈ, ਠੀਕ ਹੈ, ਵਧੀਆ। ਹੋਰ ਆਪਣੇ ਘਰ ਦੱਸ।
ਅੱਛਾ, ਵਧੀਆ ਹੈ ਸਾਰੇ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਪਾਣੀ ਲੈ।
ਹੋਰ ਠੀਕ ਹੋ?
ਹਾਂ ਠੀਕ ਹੈ। ਆ ਲੈ ਬੇਬੇ, ਪਾਣੀ ਲੈ।
ਹੋਰ ਬੱਚੇ ਠੀਕ ਹੈ?
ਹਾਂ ਠੀਕ ਹੈ ਬੇਬੇ।
ਬਾਲ ਬੱਚੇ ਠੀਕ ਹੈ ਤੇਰੇ?
ਹਾਂ ਵਧੀਆ।
ਠੀਕ ਹੈ, ਚਲੋ ਪਰਮਾਤਮਾ ਸੁੱਖ ਸ਼ਾਂਤੀ ਰੱਖੇ।
ਗਰਮੀ ਵਾਲੀ ਹੋਈ ਪਈ ਹਾਂ।
ਬਾਹਲੀ ਗਰਮੀ ਹੈ ਬਈ।
ਹੋਰ ਬੇਬੇ?
ਐਂ ਕਰ ਰਾਣੀ, ਨਾ ਤਾਂ ਆਹ ਸਮਾਨ ਲੈ ਜਾ ਚੱਕ ਕੇ ਹੈਂ, ਤੇ ਨਾਲੇ ਚਾਹ ਬਣਾ ਲਿਆ।
ਹਾਂ ਬੇਬੇ। ਅੱਛਾ।
ਤੇ ਐਂ ਕਰੀਏ, ਬਿਸਕੁਟ ਜਿਹੜੇ ਆਪਣੀ ਵੱਡੀ ਢੋਲੀ ਨੀ ਗੀ, ਉਹਦੇ ਚ ਕੱਢ ਲਈ, ਚੰਗਾ?
ਠੀਕ ਹੈ। ਠੀਕ ਹੈ। ਠੀਕ ਹੈ ਬੇਬੇ, ਰੱਖ।
ਹਾਂ,
ਭੂਆ ਫੁੱਫੜ ਕਿੱਧਰ ਗਿਆ ਆਪਣਾ?
ਉਹ ਇੱਧਰ ਹੀ ਵਗ ਗਿਆ ਕਿਤੇ ਬੈਠਾ ਉਹ ਸੱਥ 'ਚ।
ਅੱਛਾ।
ਹਾਂ, ਫਿਰ ਹੁਣ ਸੁੱਖ ਨਾਲ ਕੰਮ ਧੰਦੇ ਵਾਲਾ ਹੈਗਾ ਮੁੰਡਾ, ਦੇਖ ਹੁਣ ਸਾਰੀ ਉਮਰ ਹੀ ਕੰਮ ਕਰੀ ਜਾਣੇ।
ਹੂੰ ਹੂੰ। ਠੀਕ ਹੈ, ਬਾਈ ਆਪ।
ਹਾਂ,
ਬਾਈ ਕਿੱਧਰ ਗਿਆ ਆਪਣਾ?
ਉਹ ਇੱਥੇ ਹੋਣਾ ਕਿਤੇ, ਉਹ ਵਗ ਗਿਆ ਹੋਣਾ ਬਸ ਇੱਥੇ ਕਿਤੇ ਖੜ ਬੈਠ ਗਿਆ ਹੋਣਾ ਮਾੜਾ ਮੋਟਾ।
ਭਰਜਾਈ ਤਾਂ ਤੇਰੀ ਕਹਿੰਦੀ ਸੀ ਭੈਣੇ ਵੀ ਠੰਡ ਹੋਈ ਤੇ ਵਗ ਜਾਓ, ਮੀਂਹ ਮੂੰਹ ਪੈ ਲੈਣ ਦੇ।
ਹਾਂ ਬਈ।
ਮੈਂ ਕਿਹਾ ਚੱਲ ਕੋਈ ਨਹੀਂ, ਉਹਨੂੰ ਕੱਲ ਗੁਲਗੁਲੇ ਮੱਠੀਆਂ ਪਕਾਉਂਦੀ ਨੂੰ ਬਾਹਲਾ ਗਰਮੀ ਆਉਂਦੀ ਸੀ।
ਗਰਮੀ ਆਉਂਦੀ ਸੀ, ਹਾਂ।
ਹਾਂ, ਤਾਂ ਕਰਕੇ ਮੈਂ ਕਿਹਾ ਚੱਲ ਅਸੀਂ ਵਿਹਲੇ ਜਿਹੇ ਆ, ਚੱਲ ਜਾ ਆਉਂਦੇ ਹਾਂ।
ਫਿਰ ਆਏ ਹੁਣ ਨਾ ਹੁਣ ਮਾਸ ਕਿੱਥੇ ਦੂਰ ਹੁੰਦਾ, ਤੂੰ ਆਖਿਆ ਵੀ ਮੈਂ ਜਾਵਾਂ ਮੇਰੀ ਭੈਣ ਕੋਲੇ, ਹਨਾ।
ਹਾਂ ਜਾਂ- ਹਾਂ, ਉਹ ਤਾਂ ਹੈ ਹੀ ਹੈ, ਫਰਜ਼ ਬਣਦਾ।
ਹਾਂ ਇਹ ਤਾਂ
ਇੱਕ ਐ ਹੋ ਗਿਆ, ਮੇਰੀ ਛੁੱਟੀ ਦਾ ਲਾਲਚ ਸੀਗਾ ਇਹਨਾਂ ਨੂੰ।
ਹਾਂ, ਇਹਦੀ ਮੁੰਡੇ ਦੀ ਛੁੱਟੀ ਦਾ ਲਾਲਚ ਫਿਰ ਇਹ
ਛੁੱਟੀ ਸੀ ਅੱਜ, ਮੈਂ ਕਿਹਾ ਚੱਲ ਫੜਾਇਆ ਹੋਣਾ ਕੋਈ ਗੱਲ।
ਹਾਂ ਨਾ ਚੱਲ ਬਹੁਤ ਸੋਹਣਾ ਕਰਿਆ ਬਈ ਆ ਤਾਂ ਤੁਸੀਂ, ਹਨਾ।
ਡਿਊਟੀ ਤੇ ਜਾਣਾ ਹੁੰਦਾ ਇਹਨੇ। ਹਾਂ।
ਤੇ ਮੈਂ ਤਾਂ ਕਹੀ ਜਾਂਦੀ ਸੀਗੀ, ਸਾਡੇ ਹੁਣ ਜਦੋਂ ਆਸ ਗੁਆਂਢ ਚ ਆਉਂਦੇ ਪਈ ਸੰਧਾਰੇ, ਤੇ ਚਾਹੇ ਭੰਮਾ ਕੇ ਲੱਖ ਬੁੜੀ ਹੋਵੇ ਤੇ ਧੀ ਤਾਂ ਪੇਕਿਆਂ ਦੀ ਆਸ ਕਰਦ ਹੋਈ ਆ, ਹਨਾ।
ਹੂੰ। ਹਾਂ, ਕਰ ਕੋਈ। ਹਾਂ।
ਤੇ ਮੈਂ ਆਖਿਆ ਚੱਲ ਕੋਈ ਨੀ, ਸਾਡੇ ਵੀ ਆਉਣ ਵਾਲੀ ਆਗੇ, ਆ ਜਾਣਗੇ ਇੱਕ ਅੱਧੇ ਦਿਨ ਚ ਬਸ।
ਹੂੰ।
ਤੇ ਐਂ ਉਡੀਕੀ ਜਾਂਦੀ ਸੀ ਮੈਂ ਤਾਂ ਭਾਈ, ਕਦੇ ਬਹਿ ਜਾ ਕਰਾਂ, ਕਦੇ ਬਾਈ ਜਾ ਕਰਾਂ।
ਚੱਲ ਠੀਕ ਹੈ ਭੂਆ, ਮੈਂ ਅੰਦਰ ਬਹਿਣਾ, ਠੀਕ ਹੈ?
ਹੋਰ ਹਾਂ, ਹੋਰ ਭੈਣੇ, ਨੂੰਹ ਨੂੰਹ ਰਾਣੀ ਠੀਕ ਹੈ
ਕਿਉਂ?
ਅੰਦਰ ਬਹਿਣਾ, ਗਰਮੀ ਹੈ।
ਤੇਰੀ?
ਠੀਕ ਆ ਭਾਈ, ਵਧੀਆ ਬਸ।
ਅੱਛਾ, ਕਰਦੀ ਹੈ ਸੇਵਾ?
ਬਸ ਤੈਨੂੰ ਪਤਾ ਹੀ ਆ, ਇਹੋ ਜਿਹਾ ਟਾਈਮ ਹੈਗਾ ਹੈ, ਫਿਰ ਮਾੜਾ ਮੋਟਾ ਆਪ ਵੀ ਦੇਖਣਾ ਪੈਂਦਾ ਹੈਗਾ।
ਅੱਛਾ। ਹਾਂ, ਦੇਖਣਾ ਭਾਈ ਆਪ ਆਪ ਨਰਮਾਈ ਵਰਤ ਲਿਆ ਕਰੋ ਆਪ।
ਕਦੇ ਫਿਰ ਜੇ ਹਾਂ ਜੇ ਹੁਣ ਕਦੇ ਉਹ ਬੋਲਦੀ ਮੈਂ ਚੁੱਪ ਕਰ ਜਾਂਦੀ ਹਾਂ, ਮੈਂ ਬੋਲਦੀ ਹਾਂ ਤਾਂ ਉਹ ਚੁੱਪ ਕਰ ਜਾਂਦੀ ਹੈ।
ਹਾਂ ਬਸ। ਹਾਂ, ਆਪਦਾ ਵਧੀਆ ਟਾਈਮ ਟਪਾਓ।
ਹਾਂ, ਟਾਈਮ ਲੰਘੀ ਜਾਂਦਾ ਬਸ ਵਧੀਆ।
ਹਾਂ, ਠੀਕ ਹੈ।
ਚਾਹ ਨੂੰ ਬਾਹਲਾ ਹੀ ਟਾਈਮ ਲਾਤਾ ਲੈ।
ਚੱਲ ਕੋਈ ਨਹੀਂ, ਗਰਮੀ ਐ, ਆ ਜੂ ਚਾਹ ਤਾਂ ਕੋਈ ਨਹੀਂ, ਬੈਠੇ ਗੱਲਾਂ ਬਾਤਾਂ ਕਰਦੇ ਆਪਾਂ।
ਹਾਂ ਚੱਲ ਕੋਈ ਨੀ, ਤੂੰ ਐਂ ਕਰ ਬਾਈ, ਫਿਰ ਮੈਂ ਤੈਨੂੰ ਐਂ ਕਹਿੰਦੀ ਸੀ, ਉਧਰ ਆਪਣੇ ਏਸੀ ਵਾਲੇ ਕਮਰੇ 'ਚ ਵਗ ਜਾਣਾ, ਤੂੰ ਆਰਾਮ ਕਰ ਲੈਂਦਾ, ਕਾਹਨੂੰ ਗਰਮੀ 'ਚ ਬੈਠਾ ਹੈਗਾ।
ਹਾਂ ਹਾਂ, ਠੀਕ ਹੈ, ਕੋਈ ਨਹੀਂ, ਚੱਲ ਫਿਰ ਆਪਾਂ ਚਾਹ ਉੱਥੇ ਹੀ ਪੀ ਲਾਂਗੇ ਭੈਣੇ। ਤੂੰ ਵੀ ਆ ਜਾ, ਚਾਹ ਉੱਥੇ ਹੀ ਪੀ ਲੈਂਦੇ ਆ, ਆ ਜਾਓ।
ਹਾਂ ਫਿਰ ਐਂ ਕਰ, ਹਾਂ ਫਿਰ ਉੱਥੇ ਪੀ ਲਾਂਗੇ। ਠੀਕ ਹੈ ਫਿਰ।
ਉੱਥੇ ਬਹਿੰਦੇ ਆ।
ਸਿੰਮੀ, ਪਾਣੀ ਦਾ ਹੀ ਗਲਾਸ ਇੱਕ।
ਆ ਗਏ ਤੁਸੀਂ?
ਹਾਂ ਭਈਆ, ਮੈਂ ਤੈਨੂੰ ਐ ਕਹਿੰਦਾ ਸੀਗਾ, ਤਿਆਰ ਹੋ ਜਾ, ਆਪਾਂ ਕੁੜੀ ਕੋਲ ਚੱਲ ਕੇ ਜਾਣਾਗਾ।
ਆ ਲਓ ਪਾਣੀ ਪੀ ਲਓ। ਹਾਂ। ਕਿਉਂ? ਕਿਹੜੀ ਕੁੜੀ?
ਲੈ ਕੁੜੀ ਅੱਗੇ ਕਿਹੜੀ ਕੁੜੀ ਆ ਆਪਾਂ ਜਿਹੜੀ ਬ- ਸੰਧਾਰਾ ਲੈ ਕੇ ਜਾਣਾ ਉੱਥੇ।
ਸੰਧਾਰਾ ਨਾ ਕਿਤੇ, ਸ਼ਰਮ ਕਰੋ ਹੁਣ। ਹੁਣ ਉਹਦਾ ਵਿਆਹ ਕਰਿਆ, ਇੰਨਾ ਪੈਸਾ ਖਾਨਾ ਲਾ ਕੇ ਹਟਿਆ, ਹਜੇ ਸੰਧਾਰੇ ਦੀ ਕੱਚ ਰਹਿ ਗਈ।
ਉਹ ਲੈ ਫਿਰ ਆਪਣੀ ਜ- ਆਪਣੇ ਨਾਲ ਜੰਮੀ ਜਾਈ ਹੈਗੀ, ਉਹਨੂੰ ਸੰਧਾਰਾ ਤਾਂ ਲੈ ਕੇ ਜਾਣਾਗਾ।
ਮੈਥੋਂ ਨਹੀਂ ਜਾਇਆ ਹੁੰਦਾ, ਠੀਕ ਆ? ਗਰਮੀ ਬਹੁਤ ਪੈਂਦੀ ਹੈਗੀ, ਇੱਕ ਲਾਈਟ ਨਹੀਂ ਆਉਂਦੀ ਹੈਗੀ ਇੱਥੇ।
ਲੈ ਅਕੇ ਜਾ ਨਹੀਂ ਹੁੰਦਾ।
ਮੈਥੋਂ ਨਹੀਂ ਜਾਇਆ ਜਾਂਦਾ, ਨਾਲ ਕੋਈ ਲੋੜ ਨਹੀਂ ਹੈਗੀ ਸੰਧਾਰੇ ਸੰਧੂਰੇ ਦੀ।
ਓਏ ਆਉਣ ਜਾਣਾ ਕਰਾਂਗੇ ਆਪਾਂ, ਕਿਹੜਾ ਉੱਥੇ ਰਾਤ ਰਹਿਣੀ ਆ।
ਹੁਣ ਤੁਸੀਂ ਇਹਦੀ ਭੈਣ ਮਗਰ ਲੱਗਣਾ, ਕਹਿਤਾ ਹੋਣਾ ਫੋਨ ਕਰਕੇ ਵੀ ਸੰਧਾਰਾ ਲੈ ਕੇ ਆ ਜਾ।
ਓਏ ਉਹਨੇ ਕਾਹਨੂੰ ਕਹਿਤਾ? ਲੈ ਗੱਲਾਂ
ਹਾਂ, ਕਹਿਤਾ ਹੋਣਾ ਵੀ ਨਵੇਂ ਨਵੇਂ ਵਧੀਆ ਮਹਿੰਗੇ ਮਹਿੰਗੇ ਸੂਟ ਲੈ ਕੇ ਆ ਜਾ।
ਨਾ ਮੈਂ ਨਾ ਬੜਾ ਪੰਗਾ ਪਿਆ। ਉਹ ਕੁਛ ਨਹੀਂ, ਤਿਆਰ ਹੋਇਆ ਚੱਲ ਦਿਆਂਗੇ।
ਮੈਥੋਂ ਮੁੱਥੋਂ ਨਹੀਂ ਜਾਇਆ ਜਾਂਦਾ ਹੈਗਾ, ਸੰਧਾਰਾ ਤਾਂ ਮੇਰਾ ਨਹੀਂ ਹਜੇ ਤੱਕ ਆਇਆ, ਅਸੀਂ ਕਿਵੇਂ ਦੇ ਆਈਏ?
ਉਹ ਕੀ ਯਾਰ, ਤੁਹਾਡੀ ਉਹੀ ਬੁੜੀ ਵਾਲੀ ਮੱਤ ਆ।
ਮੱਤ ਮੁੱਤ ਦਾ ਨਹੀਂ ਮੈਨੂੰ ਪਤਾ, ਮੈਂ ਤੁਹਾਨੂੰ ਬੰਦਿਆਂ ਵਾਂਗੂ ਕਹਤਾ, ਠੀਕ ਆ? ਕਿਤੇ ਨਹੀਂ ਜਾਣਾ ਹੈਗਾ, ਖੇਤ ਜਾ ਕੇ ਗੇੜਾ ਮਾਰਿਆ ਵੋ।
ਯਾਰ ਬੜਾ ਪੰਗਾ।
ਵੱਡੇ ਆਏ ਸੰਧਾਰੇ ਵਾਲੇ।
ਚੱਲ ਆਉਣੇ ਆ ਹੋਰ ਕੋਈ ਨਹੀਂ।
ਐਂ ਕਰ, ਆ ਜਾ ਤੂੰ, ਚਾਹ ਤਾਂ ਫੇਰ ਪਾ ਕੇ ਲੈ ਚੱਲਾਂਗੇ ਉਧਰ ਆਪਾਂ।
ਲੈ ਆ ਜਾਂਦੇ ਰਾਣੀ ਨੂੰ ਉਹੀ ਕਹਿੰਦੀ ਉਹਨੂੰ ਫੇਰ ਹੀ ਕੱਢੂੰਗੀ ਸਮਾਨ।
ਹਾਂਜੀ ਬੇਬੇ।
ਬਹਿ ਜਾ। ਹਾਏ ਦੂਜੇ ਵਾਗੀ ਕੀ ਨੇ?
ਦੂਰ ਨਹੀਂ ਗਈ ਮੈਂ, ਗਰਮੀ ਬਾਹਲੀ ਹੋਈ ਪਈ ਅੱਜ।
ਲੈ ਮੈਂ ਕਹਿੰਦੀ ਸੀ ਰਾਣੀ, ਦੇਖ ਮੇਰੇ ਤਾਂ ਪੇਕੇ ਭੈਣੇ
ਹਾਂ ਬੇਬੇ। ਖੰਘ ਹੋ ਗਈ ਹੈ ਬੇਬੇ।
ਹੋਰ ਕਹਿੰਦੇ ਖਾਣੇ ਘਰ ਦੀ ਧੀ ਦਾ ਇੱਥੋਂ ਪਤਾ ਲੱਗਦਾ। ਮੇਰੇ ਤਾਂ ਭਾਈ ਨਾਲੇ ਭਤੀਜਾ ਤੇ ਭੈਣੇ ਭੱਜੇ ਆਏ ਆ।
ਹੂੰ।
ਆਹ ਮੱਠੀਆਂ ਵਾਲੀ ਪੀਪੀ ਤਾਂ ਇੱਧਰ ਰੱਖ ਦੇ ਪੁੱਤ।
ਠੀਕ ਹੈ ਬੇਬੇ।
ਤੇ ਆਹ ਦੇਖੀ ਬਿਸਕੁਟ ਆ ਗਏ। ਆਹਾ
ਬਿਸਕੁਟ ਤਾਂ ਬਹੁਤ ਬਾਹਲੇ ਵਧੀਆ ਹਨਾ ਬੇਬੇ।
ਹਾਂ, ਲੱਗਦਾ ਤੈਂ ਸੋਹਣੇ ਕੱਢੇ ਆ ਹਨਾ।
ਹਾਂ, ਨਾਲੇ ਪੈਕ ਕਰੇ ਹੋਏ ਆ ਹਨਾ।
ਹਾਂ, ਤੇ ਆਹ ਦੇਖੀ ਮੈਨੂੰ ਸੂਟ ਭੇਜਿਆ ਤੇਰੀ ਮਾਮੀ ਨੇ।
ਅੱਛਾ, ਸੋਹਣਾ ਹੈ ਬੇਬੇ।
ਹਾਂ,
ਪਤਾ ਨਹੀਂ ਕਿਹੜਾ ਵੱਜਦਾ ਚ ਫੋਨ ਚਲਾਉਣ ਦਾ ਉਹ ਹੈ ਤਾਂ।
ਪਤਾ ਨਹੀਂ। ਦੇਖ ਨਾਲੇ ਮੈਂ ਤਾਂ ਰਾਣੀ ਬੁੜੀ ਹੋ ਗਈ, ਦੇਖ ਸੰਧਾਰਾ ਮੇਰਾ ਹਜੇ ਵੀ ਆਉਂਦਾ।
ਮੰਮੀ ਦਾ।
ਤੇ ਪਰ ਤੂੰ ਆਏ ਨਾ ਕਹੀਂ ਵੀ ਮੇਰੀ ਸੱਸ ਗੱਲ ਮੇਰੇ ਤੇ ਲਾ ਕੇ ਕਹਿੰਦੀ ਐ।
ਹਾਂ।
ਮੈਂ ਇੱਕ ਨਾ ਜਦੋਂ ਲੰਘਦੀ ਇੱਧਰ ਜਾਂਦੀ ਆ ਤੜਕੇ ਗੁਰੂ ਘਰ, ਉੱਥੇ ਪਤਾ ਕੀ ਕਹਿੰਦੇ ਕੁੜੇ ਤੇਰੀ ਨੂੰਹ ਦਾ ਸੰਧਾਰਾ ਆਇਆ ਨਹੀਂ ਹਜੇ, ਹਾਏ ਇੰਨਾ ਤਾਂ ਸੌਣ ਹੋ ਗਿਆ, ਆਹ ਬੁੜੀਆਂ ਦਾ ਸੰਧਾਰਾ ਆ ਗਿਆ। ਤੇ ਮੈਂ ਆਖਿਆ ਹਾਂ ਸਾਡੇ ਮੇਰਾ ਵੀ ਸੰਧਾਰਾ ਆ ਗਿਆ। ਤੇ ਕਿਤੇ ਆਈ ਨਾ ਮਨ ਤੇ ਲਾ ਲਈ ਮੇਰੀ ਸੱਸ ਮੈਨੂੰ ਲਾ ਕੇ ਕਹਿੰਦੀ, ਮੈਂ ਨਹੀਂ ਪੁੱਤ ਕਹਿੰਦੀ, ਮੈਂ ਤਾਂ ਲੋਕਾਂ ਦੀਆਂ ਗੱਲਾਂ ਸੁਣਦੀ ਆ ਬਾਹਰ।
ਨਹੀਂ, ਕੋਈ ਨਹੀਂ ਬੇਬੇ।
ਹਾਂ ਇਹ ਕਿਵੇਂ ਹੋ ਗਈ?
ਨਹੀਂ ਨਹੀਂ, ਉਹ ਬਸ ਗਰਮੀ ਕਰਕੇ।
ਆਏ ਸੀ ਵੀ ਚੱਲ ਜੇ ਆ ਜਾਂਦਾ ਤਾਂ ਆਪਾਂ ਫੜਾ ਆਉਂਦੀਆਂ। ਨਾਲੇ ਤਾਂ ਮੈਂ ਇਹ ਰਾਜੀ ਨਹੀਂ, ਮੈਂ ਕਹਿੰਦੀ ਵੀ ਆਹ ਮੇਰਾ ਸੰਧਾਰਾ ਹੈ ਤੇ ਆਹ ਮੇਰੀ ਨੂੰਹ ਦਾ, ਜਿੰਨਾ ਘਰਾਂ ਦੇ ਆਪਣੀ ਚੀਜ਼ ਆਉਂਦੀ ਆ।
ਕੋਈ ਨਾ ਬੇਬੇ, ਆ ਜਾਣਗੇ, ਝੋਨੇ ਕਰਕੇ ਲੇਟ ਹੋ ਗਏ, ਕੋਈ ਕੰਮ ਹੋ ਹੋ ਗਿਆ ਹੋਊਗਾ। ਤੇ ਮੈਂ ਕਰਦੀ ਆ ਬਾਈ ਨਾਲ ਗੱਲ।
ਦੇਖ ਲਾ ਕਰ ਲਾ, ਮੈਂ ਤਾਂ ਕੀ ਕਹਿੰਦੀ ਹਾਂ ਪੁੱਤ, ਫਿਰ ਉਹ ਫਿਰ ਉਹਨਾਂ ਨੂੰ ਆਪ ਹੀ ਸ਼ਰਮ ਚਾਹੀਦੀ ਹੈ। ਤੇਰਾ ਘਰ ਚ ਕੁਛ ਹੈ ਹੀ ਨਹੀਂ ਪੁੱਤ।
ਹਾਂ।
ਕਿਉਂ ਕਿ ਤੇਰਾ ਜ਼ਮੀਨ ਚ ਨਹੀਂ ਕੁਛ, ਤੇਰਾ ਘਰ ਚ ਨਹੀਂ। ਹੁਣ ਮੇਰੀ ਭਰਜਾਈ ਆ, ਉਹਨੂੰ ਪਤਾ ਹੈਗਾ। ਹੁਣ ਤਾਂ ਨਾਲੇ ਜੇ ਇੱਕ ਦਿਨ ਨਾ ਕੋਈ ਆਵੇ ਨਾ ਤੇ ਉਹਦੀ ਗੱਲ ਧਰਦੇ ਹਿੱਸਾ ਸਾਲੇ ਲੱਗਦੇ।
ਹਮ, ਬੇਬੇ ਮੈਂ ਚਾਹ ਪਾਵਾਂ?
ਮੈਂ ਚੱਲਦੀ ਹਾਂ, ਤੂੰ ਲੈ ਕੇ ਆ ਜੀ ਚਾਹ ਉੱਥੇ ਚੰਗਾ। ਆ ਮੈਂ ਬਿਸਕੁਟ ਪਾ ਲਈ ਪੁੱਤ।
ਚੱਲ ਠੀਕ ਹੈ। ਨਾ ਕੋਈ ਨਾ ਬੇਬੇ, ਮੈਂ ਪਾ ਲਿਆਉਂਗੀ।
ਹਾਂ, ਲੈ ਕੇ ਆ ਜੀ ਚੰਗਾ ਪਾ ਕੇ, ਨਹੀਂ ਤੇ ਮਾਮੇ ਹੋਰੀ ਖਾ ਲੈਣਗੇ ਬਿਸਕੁਟ।
ਹਾਂ ਬੇਬੇ।
ਆਹੋ ਆ ਜੀ।
ਬੇਬੇ ਸਹੀ ਕਹਿੰਦੀ ਆ, ਵੀਰੇ ਨੂੰ ਆਉਣਾ ਚਾਹੀਦਾ ਮੇਰਾ ਸੰਧਾਰਾ ਲੈ ਕੇ, ਮੇਰਾ ਵੀ ਜੀ ਕਰਦਾ ਮੇਰਾ ਵੀ ਕੋਈ ਆਵੇ। ਹੈਲੋ।
ਹੈਲੋ, ਹਾਂ ਭੈਣੇ, ਕਿਵੇਂ ਹੋ?
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕਿਵੇਂ ਭੈਣੇ?
ਠੀਕ ਹੈ ਵੀਰੇ।
ਹੋਰ ਘਰੇ ਸਾਰੇ ਠੀਕ ਨੇ?
ਹਾਂ ਵੀਰੇ, ਮੈਂ ਕਹਿੰਦੀ ਸੀ ਤੁਸੀਂ ਆਏ ਨਹੀਂ ਹੈਗੇ, ਮੈਂ ਉਡੀਕੀ ਜਾਂਦੀ ਸੀਗੀ, ਮੰਮੀ ਦਾ ਸੰਧਾਰਾ ਵੀ ਆ ਗਿਆ ਤੇ ਮੈਨੂੰ ਮੇਰੇ ਵਾਸਤੇ ਤੁਸੀਂ ਕੋਈ ਵੀ ਨਹੀਂ ਆਏ। ਨਾ
ਉਹ ਕੋਈ ਨਾ ਭੈਣੇ, ਆਵਾਂਗੇ, ਇੱਕ ਅੱਧੇ ਦਿਨਾਂ 'ਚ ਆਵਾਂਗੇ, ਕੋਈ ਗੱਲ ਨਹੀਂ।
ਨਾ ਭਾਬੀ ਆਈ ਹੈ ਨਾ ਤੁਸੀਂ ਆਏ ਹੋਗੇ।
ਉਹ ਉਹ ਆਊਗੀ ਜਾਣਾ ਉੱਧਰ ਥੋੜਾ ਕੰਮ ਆਪਾਂ ਨੂੰ ਪਤਾ ਖੇਤ ਖੂਤ ਆਪਾਂ ਜੀਰੀ ਜੀਰੀ ਲੱਗੀ ਹੋਈ ਹੈ ਨਾ।
ਕਿੰਨੇ ਕੁ ਦਿਨਾਂ ਨੂੰ ਆ ਜਾਓਗੇ ਬਾਈ?
ਆ ਦੋ ਦਿਨ ਹੋਰ ਖੜ ਜਾ ਭੈਣੇ, ਕੋਈ ਗੱਲ ਨਹੀਂ, ਆਊਂਗਾ ਜ਼ਰੂਰ, ਕੋਈ ਗੱਲ ਨਹੀਂ।
ਚਲ ਠੀਕ ਹੈ ਬਾਈ।
ਹਾਂ ਹਾਂ ਭੈਣੇ, ਕੋਈ ਗੱਲ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਆਵਾਂਗੇ।
ਠੀਕ ਹੈ ਬਾਈ, ਚੰਗਾ।
ਚੰਗਾ ਚੰਗਾ।
ਚੱਲ ਵੀਰੇ ਨੇ ਕਹਿ ਤਾਂ ਦਿੱਤਾ ਵੀ ਆਊਂਗਾ, ਹੁਣ ਆਈ ਤੋਂ ਪਤਾ ਲੱਗੂਗਾ। ਲੈ ਮੰਮੀ ਚਾਹ।
ਆ ਰੱਖ ਦੇ ਪੁੱਤ ਇੱਥੇ।
ਆ ਲਓ ਚਾਹ ਲੈ ਲਓ।
ਆ ਤੇਰੇ ਦਿਓਰ ਨੂੰ ਕਦੇ ਤੇਰੇ ਚੱਕ ਨੂੰ ਜਾ, ਕੋਈ ਨੀ, ਮੈਂ ਤਾਂ ਤੇਰੇ ਮਾਮੇ ਨੂੰ ਫੜਾ ਦੇ।
ਆ ਲੈ ਵੀ ਚਾਹ। ਆ ਲਓ ਮੰਮੀ ਚਾਹ। ਆ ਲਓ ਬਿਸਕੁਟ ਖਾ ਲਓ।
ਤੇ ਆ ਉਰੇ ਆ ਰਾਣੀ, ਕਿੱਧਰ ਚੱਲੀ? ਬੈਠ ਇੱਥੇ, ਮੇਰੀ ਗੱਲ ਸੁਣ, ਬਹਿ ਜਾ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਪਤਾ ਜਿਹੜੀ ਮੇਰੀ ਭਰਜਾਈ ਐ, ਉਹ ਤਾਂ ਘਰਾਣੇ ਘਰ ਦੀ ਧੀ ਐ, ਨਾ ਤਾਂ ਉਹਨੇ ਪਕਾਈਆਂ ਮੱਠੀਆਂ, ਨਾ ਗੁਲਗੁਲੇ, ਨਾਲੇ ਕਢਾ ਲੈਂਦੇ ਬਿਸਕੁਟ। ਬਾਕੀ ਸਿਰੇ ਨੂੰ ਆਇਆ ਪਤਾ ਹੈ ਵੀ ਜੇ ਅੜ ਗਈ ਤਾਂ ਹਿੱਸਾ ਲੈ ਜੂਗੀ, ਨੇ ਘਰ ਚੋਂ ਨਾ ਜ਼ਮੀਨ ਚੋਂ। ਤੇਰੀ ਭਰਜਾਈ ਐਡੀ ਤੇਜ਼ ਹੈਗੀ ਤੇ ਉਹਨੂੰ ਸੋਚ ਹੈ ਨਹੀਂ ਤੇਰੇ ਬਾਰੇ ਕੋਈ ਮਾੜੀ ਮੋਟੀ?
ਚਲੋ ਉਹ ਨਾ ਬਾਈ ਵਰਗੇ ਮਿੱਟੀ ਪਾਈ ਜਾਂਦੇ ਖੇਤ ਪਾਂਡੋ ਵੀ ਚੱਲ ਝੋਨਾ ਝੋਨਾ ਲੱਗਣ ਲੱਗ ਜੂਗਾ, ਉਹ ਦੋ ਕੁ ਕਿੱਲੇ ਬਾਣ ਮਾੜਾ ਵਾਲਾ ਸੀਗਾ। ਬਾਈ ਕਹਿੰਦਾ ਦੋ ਕੁ ਦਿਨ ਲੱਗ ਜਾਣਗੇ।
ਤੇ ਫਿਰ ਉਹ ਇੱਕ ਟਾਈਮ ਤਾਂ ਕੱਢ ਹੀ ਸਕਦੇ ਹੈਗੇ ਆਉਣ ਦਾ, ਕਿੰਨੀ ਗੱਲ ਆ, ਘੰਟੇ ਦੀ ਬਾਟ ਆ ਸਾਰੀ, ਕੋਈ ਬਾਹਲੀ ਦੂਰ ਹੈ?
ਹਾਂ, ਇਹ ਤਾਂ ਗੱਲ ਸਹੀ ਹੈ ਮੰਮੀ।
ਜਦੋਂ ਤੇਰੇ ਅੱਜ ਨਹੀਂ ਆਉਂਦੇ ਹੈਂ, ਕੋਈ ਲੋਹੜੀ ਦੀਵਾਲੀ ਨਹੀਂ ਆਉਂਦੇ, ਤੇ ਕੱਲ ਨੂੰ ਜੇ ਕਿਸੇ ਜਵਾਕ ਨੂੰ ਵਿਆਹਾਂਗੇ ਫਿਰ ਕਿੱਥੋਂ ਆ ਜਾਣਗੇ ਤੇਰੇ?
ਹਾਂ ਮੰਮੀ, ਇਹ ਤਾਂ ਗੱਲ ਸਹੀ ਹੈ।
ਇਹ ਤਾਂ ਸੋਚਣੀ ਆ ਤੂੰ ਆਪਦੇ ਦਿਮਾਗ ਤੋਂ, ਪੜ੍ਹੀ ਲਿਖੀ ਆ ਤੂੰ।
ਠੀਕ ਹੈ ਮੰਮੀ।
ਤੂੰ ਇੱਕ ਦਿਨ ਆਇਆ ਕਰੀ, ਦਬਕਾ ਮਾਰਦੀ, ਕਹ ਭਾਈ ਮੇਰਾ ਘਰ ਕੁਛ ਹੈ ਨਹੀਂਗਾ, ਘਰ 'ਚ ਵੀ ਆ ਮੇਰਾ, ਜ਼ਮੀਨ 'ਚ ਵੀ ਆ, ਕਹਿ ਕਿਉਂ ਨੀ ਤੁਸੀਂ ਆਉਂਦੇ? ਆਪੇ ਉਹੀ ਤੇਰੀ ਭਰਜਾਈ ਤੱਕਲੇ ਵਰਗੀ ਹੋ ਜੂ ਸਿੱਧੀ।
ਚੱਲ ਕੋਈ ਨਾ ਮੰਮੀ, ਜ਼ਮੀਨ ਨੂੰ ਤਾਂ ਕਾਹਨੂੰ ਕਹਿਣਾ, ਜਦੋਂ ਉਹਨਾਂ ਦੀ ਹੈ ਨਾ, ਉਹਨਾਂ ਕੋਲ ਹੀ ਰਹਿਣੀ ਹੈ।
ਉਹਨਾਂ ਕਾ ਕੁੜੀਆਂ ਦਾ ਕਿੱਸਾ ਨਹੀਂਗਾ ਹੁਣ।
ਚੱਲ ਕੋਈ ਨਾ ਮੰਮੀ, ਤੁਸੀਂ ਚਾਹ ਪੀ ਲਓ।
ਤੂੰ ਵੀ ਪੀਰਾਂ ਨਾਲ ਬਿਸਕੁਟ ਖਾ ਲਈ ਚੰਗਾ ਇੱਥੋਂ।
ਠੀਕ ਹੈ ਮੰਮੀ, ਠੀਕ।
ਆਹੋ।
ਚੱਲ ਕੋਈ ਨਹੀਂ ਭੈਣੇ, ਮੇਰ ਕੇ ਉਹ ਆਪਣੀ ਨੂੰਹ ਧੀ ਨੂੰ ਐ ਨਹੀਂ ਕਹੀਦਾ ਹੁੰਦਾ। ਚੱਲ ਕੋਈ ਨਹੀਂ, ਆ ਜਾਣਗੇ ਉਹਦੇ ਵੀ।
ਚੱਲ ਵੀਰ, ਆਪਾਂ ਤਾਂ ਨਹੀਂ ਕਹਿੰਦੇ, ਪਤਾ ਕਿ ਜਿਹੜੇ ਆਸ ਗੁਆਂਢ ਦੇ ਆ, ਜਦੋਂ ਉਹਨਾਂ ਦੇ ਨੂੰਹਾਂ ਦੇ ਸੰਧਾਰੇ ਆਉਂਦੇ ਆ, ਮੈਨੂੰ ਉਹਦੀ ਕਹਿੰਦੀਆਂ ਤੇਰੀ ਨੂੰਹ ਦਾ ਸੰਧਾਰਾ ਨਹੀਂ ਆਇਆ, ਇੱਥੋਂ ਬੋਲਦੀਆਂ।
ਹਾਂ, ਚੱਲ ਕੋਈ ਨਹੀਂ।
ਉਹ ਤਾਂ ਗੱਲ ਠੀਕ ਆ, ਤਾਇਆ ਮਿਟ ਜਾਂਦਾ ਅਗਲਾ।
ਹਾਂ, ਚੱਲ ਕੋਈ ਨਹੀਂ, ਐ ਦੋ ਸਿਰ ਆਟਾ ਹੀ ਆ, ਕੋਈ ਗੱਲ ਨਹੀਂ, ਐ ਨਹੀਂ ਕਰੀਦਾ ਹੁੰਦਾ।
ਨਹੀਂ ਆਏ ਤਾਂ ਕੋਈ ਨਹੀਂ, ਚੱਲ ਆਪਣੇ ਕਿਹੜਾ ਕੁਛ ਹੈ ਨਹੀਂ, ਰੱਬ ਦਾ ਦਿੱਤਾ ਸਾਰਾ ਕੁਛ ਆਪਣੇ ਘਰੇ ਵੀ, ਪਰ ਜਦੋਂ ਫਿਰ ਮੈਨੂੰ ਬੋਲੀਆਂ ਮਾਰਦੀਆਂ, ਮੈਂ ਤਾਂ ਕਰਕੇ ਕਹਿਤਾ, ਨਹੀਂ ਮੇਰਾ ਕੀ ਕਹਿਣ ਨੂੰ ਜੀ ਕਰਦਾ ਸੀ, ਕੱਲੀ ਕੱਲੀ ਨੂੰਹ ਹੈ ਮੇਰੇ।
ਹਾਂ ਹਾਂ, ਚੱਲ ਕੋਈ ਨਹੀਂ, ਆ ਜਾਣਗੇ। ਕੋਈ ਕੋਈ ਮਜਬੂਰੀ ਹੁੰਦੀ ਹੈ ਘਰ ਦੀ ਕਿਸੇ ਦੀ।
ਹਾਂ,
ਚੱਲ ਕੋਈ ਨਹੀਂ, ਆ ਜਾਣਗੇ। ਚੱਲ ਚਾਹ ਪੀਓ ਤੂੰ।
ਕੋਈ ਨਹੀਂ, ਤੁਸੀਂ ਖਾ ਲਓ ਵੀਰੇ, ਕੋਈ ਨਹੀਂ, ਮੈਂ ਤਾਂ ਮਿੱਠਾ ਘੱਟ ਖਾਂਦੀ ਹੈਗੀ, ਖਾ ਲਓ।
ਲੈ ਭੈਣੇ, ਖਾ ਲਾ। ਕੋਈ ਨੀ। ਲੈ ਲਾ ਪੁੱਤ ਓਏ। ਚੰਗਾ ਭੈਣੇ, ਫਿਰ ਮੈਂ ਚੱਲਦੇ ਆ। ਹੈਂ?
ਮੈਂ ਵੀਰੇ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਰਹਿ ਜਾਂਦਾ ਅੱਜ ਦਾ ਦਿਨ ਤਾਂ।
ਹਾਂ, ਨਾ ਨਾ ਭੈਣੇ, ਉਹ ਫਿਰ ਤੈਨੂੰ ਪਤਾ ਝੋਨੇ ਝਾਨੇ ਦਾ ਦੇਖਣਾ ਹੈ। ਮੈਂ ਤਾਂ ਬੰਦੇ ਛੱਡ ਕੇ ਆਇਆ ਸੀ ਖੇਤ, ਰੇਹ ਸਿੱਟੀ ਜਾਂਦੇ ਅੱਜ।
ਚੱਲ ਹਾਂ, ਉਹ ਵੀ ਫਿਰ ਆਪਾਂ ਪੁੱਤਾਂ ਵਾਂਗੂ ਪਾਲਦੇ ਫਸਲ ਤਾਂ ਹਨਾ, ਚੱਲ ਉਹ ਵੀ ਜ਼ਰੂਰੀ ਹੈ।
ਹਾਂ ਹਾਂ, ਆਪਣੇ ਸਿਟਾਤੀ ਝੋਨੇ ਝਾਨੇ ਚ ਰੇਹ?
ਹਾਂ, ਉਹ ਤਾਂ ਆਪੇ ਪੁੱਤ ਮੁੰਡਾ ਕਰ ਲੈਂਦਾ ਹੈਗਾ।
ਅੱਛਾ ਅੱਛਾ, ਠੀਕ ਹੈ।
ਹਾਂ, ਤੇ
ਫਿਰ ਉਹ ਪਵਾ ਦਿੰਦੇ ਵਿੱਚ ਉਹ ਝੋਨਾ ਪੀਲਾ ਪਾਲਾ ਤਾਂ ਨਹੀਂ ਹੁੰਦਾ?
ਨਹੀਂ ਠੀਕ ਹੈਗਾ, ਅੱਜ ਦੀ ਘੜੀ ਤਾਂ ਵਧੀਆ, ਦੇਖ ਕੱਲ ਕਿਸੇ ਨੇ ਦੇਖੀ ਨਹੀਂ।
ਠੀਕ ਹੈ। ਵਿੱਚ ਨਾ ਇੱਕ ਉਹ ਬਾਰਾਂ ਤਰੇਹਠ ਫੰਗੀ ਸਾਈਡ ਪਵਾ ਦਿਓ, ਉਹ ਵਧੀਆ ਬੂਟਾ ਤਾਕਤ ਫੜ ਜਾਂਦਾ ਜੜਾਂ ਤੋਂ, ਜੜ ਮਜ਼ਬੂਤ ਹੋ ਜਾਂਦੀ ਹੈ।
ਹਾਂ, ਇਹ ਤਾਂ ਤੇਰੀ ਗੱਲ ਸਿਆਣੀ ਹੈ ਬਈ ਤੇਰੀ ਗੱਲ।
ਹਾਂ
ਫੇਰ ਚੱਲ ਭਾਈ, ਜੇ ਨਹੀਂ ਸਰਦਾ ਦੇਖ ਤੈਨੂੰ ਤੇ ਗੱਗੂ ਲਾ ਜੂਗਾ ਦੋ ਦਿਨ ਮੇਰੇ ਕੋਲੇ।
ਹਾਂ ਹਾਂ, ਚੱਲ ਗੱਗੂ ਨੂੰ ਰੱਖ ਲਓ ਦੋ ਦਿਨ।
ਫਿਰ ਮੈਂ ਡਿਊਟੀ ਦਾ ਜੀ, ਡਿਊਟੀ ਦਾ ਕਿਵੇਂ ਫਿਰ?
ਹੈ ਡਿਊਟੀ ਦਾ ਇੱਥੋਂ ਬਾਗ ਜੀ ਪੁੱਤਰਾ, ਕੋਈ ਨਹੀਂ, ਤੇਰੀ ਭੂਆ ਦਾ ਇੱਥੇ ਮਦਦ ਕਰਾ ਦੀ ਦੋ ਦਿਨ।
ਹਾਂ, ਇੱਥੇ ਚੱਲ ਮਦਦ ਤਾਂ ਮੈਂ ਕੀ ਕਰਨੀ ਐ, ਮਸਾਂ ਮੇਰਾ ਕਹਿੰਦੇ ਨੀ ਹੁੰਦਾ ਕਿ ਵਿਆਹ ਨਾ ਮੂੰਹ ਪਾਰਾ, ਮਸਾਂ ਮੇਰਾ ਭਤੀਜਾ ਆਇਆਗਾ।
ਹਾਂ, ਚੱਲ ਕੋਈ ਨਹੀਂ ਭੈਣੇ, ਤੇਰੇ ਨਾਲ ਹੱਥ ਵਟਾ ਦੂ।
ਹਾਂ, ਤੇ ਫਿਰ ਮੈਂ ਰੱਖੜੀ ਨੂੰ ਆਊਂ ਵੀਰਾ। ਹੈਂ?
ਹਾਂ, ਅੱਛਾ, ਹੋਰ ਫਿਰ ਭੈਣੇ ਭਾਨੋ?
ਚਲੋ ਠੀਕ ਆ ਡੈਡੀ, ਫਿਰ ਵਗ ਜਾਓ, ਫਿਰ ਮੈਂ ਇੱਥੇ ਵਗ ਜਾਣਾ ਡਿਊਟੀ, ਠੀਕ ਹੈ।
ਕੋਈ ਨਹੀਂ, ਹੋਰ ਫਿਰ ਭਾਨੋ, ਤੈਨੂੰ ਆਹ ਲੀੜੇ ਤਾਂ ਦੇਤੇ ਸੀਗੇ, ਤੇ ਫਿਰ ਤੇਰੇ ਪੈਰਾਂ ਨੂੰ ਜੁੱਤੀ ਜੱਤੀ ਦਵਾ ਕੇ ਜਾਂ ਕੀ ਕੋਈ ਟੂਬ ਟੱਲਾ ਦਵਾ ਦਿੰਨੇ ਆ।
ਹਾਂ, ਕੋਈ ਨਹੀਂ, ਸਾਰਾ ਕੁਛ ਤੁਹਾਡਾ ਹੀ ਹੈ ਮੇਰੇ ਕੋਲ।
ਨਾ ਕੋਈ ਨਹੀਂ, ਹੈ।
ਕੋਈ ਗੱਲ ਨਹੀਂ, ਤੁਸੀਂ ਕੀ ਲੁਕਾ ਕੇ ਰੱਖਦੇ ਆ ਮੈਥੋਂ?
ਧੀਆਂ ਨੂੰ ਮਾਣ ਹੁੰਦਾ ਉਹਦੇ ਪੇਕਿਆਂ ਦਾ।
ਕੋਈ ਨਹੀਂ, ਜਿਉਂਦੇ ਵਸਦੇ ਰਹੋ।
ਕੋਈ ਨਹੀਂ।
ਜੇ ਤੁਸੀਂ ਹੁਣ ਤੱਕ ਨਹੀਂ ਕੁਛ, ਤੂੰ ਐ ਲਾ ਲਾ ਵੀ ਮੈਂ ਤਾਂ ਬੁੜੀ ਹੋਈ ਪਈ ਆਂ, ਸੰਧਾਰਾ ਤਾਂ ਮੇਰਾ ਹੁਣ ਤਾਂ ਹੀ ਆਈ ਜਾਂਦਾ, ਤੇ ਫਿਰ ਇਦੋਂ ਕਿੱਥੋਂ ਭੱਜੋਗੇ ਤੁਸੀਂ ਮੈਥੋਂ?
ਹਾਂ ਹਾਂ ਹਾਂ, ਚੱਲ ਕੋਈ ਨਹੀਂ, ਇਹ ਤਾਂ ਜੱਗ ਜਿਉਂਦਿਆਂ ਦੇ ਮੇਲੇ ਆ ਭੈਣੇ, ਕੋਈ ਗੱਲ ਨਹੀਂ, ਮਿਲਦੇ ਰਹਾਂਗੇ।
ਹਾਂ ਹਾਂ, ਨਾ ਕੋਈ ਨਹੀਂ ਵੀਰਾ, ਤੈਨੂੰ ਜੀ ਆਏ ਨੂੰ ਚੰਗਾ।
ਠੀਕ ਹੈ, ਫਿਰ ਦੱਸ ਦੀ ਰੱਖੜੀ ਤੇ ਆ ਜੀ ਫਿਰ।
ਹਾਂ ਹਾਂ, ਮੈਂ ਆਉਂਗੀ, ਇੱਕ ਦਿਨ ਪਹਿਲਾਂ ਆਉਂਗੀ, ਤੇ ਕਹਿ ਦੀ ਮੇਰੇ ਭਰਜਾਈ ਨੂੰ ਹੈ।
ਹਾਂ, ਕੋਈ ਨਹੀਂ, ਆਹੋ ਨਾ ਕੋਈ ਨਹੀਂ, ਨਾ ਮਿਲਿਆ ਜੀ ਸਾਰਿਆਂ ਨੂੰ।
ਹਾਂ, ਤੇ ਜਾ ਕੇ ਫੋਨ ਫਾਨ ਕਰਦੀ, ਕਿਤੇ ਮੈਨੂੰ ਸੋਚ ਰਹੇ।
ਹੂੰ, ਕੋਈ ਨਹੀਂ, ਹਾਂ ਠੀਕ ਹੈ, ਠੀਕ ਹੈ, ਚੰਗਾ ਭੈਣੇ, ਠੀਕ।
ਹਾਂ ਚੰਗਾ ਵੀਰਾ, ਚੰਗਾ, ਵਗ ਜਾ, ਖੈਰ ਸੁੱਖ ਨਾ।
ਹਾਂ।
ਲੈ ਭਾਈ ਹੁਣ ਤਾਂ ਇਹ ਜੀ ਹੁਣ ਅੱਧ ਬੋਲ ਆਉਂਦੇ ਆ, ਭੱਜੇ ਆਉਂਦੇ ਹੈਗੇ ਆ। ਹੁਣ ਜੇ ਨੂੰਹ ਨੂੰ ਕਹਿਨੀ ਐ ਤਾਂ ਇਹ ਗੁੱਸਾ ਮੰਨਦੀ ਐ। ਉਹ ਵੀ ਤਾਂ ਕਹਿੰਦੀ ਨਾ ਗਾਹਾਂ ਜਦੋਂ ਆਸ ਗੁਆਂਢ ਕੋਈ ਕਹਿ ਦਿੰਦਾ, ਨਹੀਂ ਮੇਰਾ ਕਹਿਰ ਕਹਿਣ ਨੂੰ ਜੀ ਕਰਦਾ ਹੈਗਾ, ਕੱਲੀ ਕੱਲੀ ਮੇਰੇ ਨੂੰਹ ਐ, ਫਿਰ ਮੈਨੂੰ ਬੋਲਣਾ ਪੈਂਦਾ ਹੈਗਾ।
ਮਾਂ, ਜੇ ਅੱਜ ਤੂੰ ਆਉਂਦੀ ਤਾਂ ਮੈਨੂੰ ਮੇਰੇ ਵੀਰ ਨੂੰ ਉਡੀਕਣਾ ਨਾ ਪੈਂਦਾ ਮਾਂ, ਤੇ ਤੂੰ ਪਹਿਲਾਂ ਹੀ ਆ ਜਾਂਦੀ। ਮਾਂ, ਮੇਰਾ ਕਦੇ ਸੰਧਾਰਾ ਨਾ ਰੁਕਦਾ ਮਾਂ, ਤੇ ਨਾ ਮੰਮੀ ਮੈਨੂੰ ਕਹਿੰਦੇ ਵੀ ਰਾਣੀ ਤੇਰਾ ਸੰਧਾਰਾ ਕਿਉਂ ਨਹੀਂ ਆਇਆ। ਸੰਧਾਰੇ ਤਾਂ ਹੁੰਦੀ ਮਾਵਾਂ ਨਾਲ ਹੈ, ਤੇ ਮੇਰਾ ਵੀਰ ਵਿਚਾਰਾ ਜਿਹੜਾ ਭਾਬੀ ਕਰਕੇ ਮੈਨੂੰ ਕੁਛ ਕਹਿ ਵੀ ਨਹੀਂ ਸਕਦਾ ਖੁੱਲ੍ਹ ਕੇ। ਮਾਂ, ਤੂੰ ਕਿਉਂ ਚਲੀ ਗਈ?
ਓਹੋ ਯਾਰ, ਘਰੇ ਕਿਹੜਾ ਇੱਕ ਸਿਆਪਾ ਗਾ। ਜੇ ਇਹਦੀ ਸੁਣਦਾ ਤਾਂ ਵੀ ਮਰਦਾ, ਜੇ ਭੈਣ ਦੀ ਸੁਣਦਾ ਤਾਂ ਵੀ ਮਰਦਾ ਗਾ। ਚੱਲ ਕੋਈ ਨਹੀਂ, ਇਹਦਾ ਕਿਹੜਾ ਮੂੰਹ ਸੁੰਘ ਦਿਆਂਗੇ। ਨਹੀਂ ਮੈਂ ਬਾਹਰ ਦੀ ਬਾਹਰ ਹੀ ਨਿਬੇੜਿਆ ਹੂੰ ਕੰਮ, ਇਹ ਤਾਂ ਨਹੀਂ ਕਿਸੇ ਪਾਸੋਂ ਕਰਦੇ। ਉਹ ਸਿੰਮੀ,
ਹਾਂ
ਉਹ ਕਾ ਕੀ ਕਰੀ ਜਾਂਦੀ ਹੁਣ? ਮੈਂ ਤੈਨੂੰ ਐ ਕਹਿੰਦਾ ਸੀਗਾ, ਮੈਂ ਸਾਰੇ ਜਾਈ ਜਾਂਦੇ ਹੈਗੇ ਸਮਾਨ ਦੇਣ ਕੁੜੀਆਂ ਨੂੰ, ਆਪਾਂ ਵੀ ਜਾਈ ਆਉਣੇ ਹੈਗੇ।
ਹਾਂ, ਫਿਰ ਜਾਈ ਜਾਣ ਸਾਰੇ, ਆਪਾਂ ਨੂੰ ਕਿਸੇ ਦਾ ਠੇਕਾ ਹੈਗਾ?
ਉਹ ਠੇਕਾ ਕੀ ਇੱਕ ਲੈ ਦੇ ਕੇ, ਇੱਕ ਤਾਂ ਕੁੜੀ ਹੈਗੀ ਆਈ, ਉਸੇ ਨੂੰ ਨਹੀਂ ਦੇ ਸਕਦੇ ਆਪਾਂ ਦੋ ਛੱਲੜ?
ਇੱਕ ਕੁੜੀ ਆ, ਕੁੜੀ ਨੂੰ ਪਤਾ ਲੱਗ ਗਿਆ, ਤੁਸੀਂ ਫੋਨ ਕਰਤਾ ਹੁਣ ਵੀ ਕੱਲ ਮੈਂ ਸੈਲਰੀ ਲਿਆਂਦੀ ਆ ਫੜ ਕੇ।
ਉਹ ਚੱਲ ਕੁਛ ਨਹੀਂ ਹੁੰਦਾ, ਕੋਈ ਨਾ ਸਮਾਨ ਪੈ ਕਰ ਚੱਲਦੇ ਆਂਗੇ।
ਮੈਥੋਂ ਮੁੱਥੋਂ ਨਹੀਂ ਜਾਈਦਾਗਾ, ਮੈਂ ਤਾਂ ਕੰਮ ਕਰਦੀ ਆ। ਕੁੱਤੋਂ ਦੇਖ ਲਓ ਬੱਦਲ ਆਈ ਜਾਂਦਾਗਾ।
ਜਾਇਆ ਕਿਉਂ ਨਹੀਂ ਜਾਂਦਾ ਹੈਗਾ? ਉਹੀ ਗੱਲ, ਤੁਸੀਂ ਤਾਂ ਪੰਜ ਛੇ ਜਾਣੇ ਹੋ ਸਾਡੇ ਤਾਂ ਨਹੀਂ ਕੋਈ ਆਉਂਦਾ ਗਾ, ਆਪਣੇ ਤੇ ਇੱਕ ਆ ਗਈ। ਚੱਲ
ਪੰਜ ਛੇ ਜਣੇ ਦਾ ਕੀ ਮਤਲਬ ਹੈ? ਤੂੰ ਨਾ ਮੇਰੇ ਪੇਕਿਆਂ ਤੱਕ ਨਾ ਜਾਇਆ ਕਰਨ ਵਾਲੇ।
ਪੇਕਿਆਂ ਤੱਕ ਨਾ ਜਾਇਆ ਕਰ, ਆਖੇ ਤੇ ਫਿਰ ਤੂੰ ਲੱਗਦੀ ਨਹੀਂ, ਜਾਵਾਂ ਨਾ ਪੇਕਿਆਂ ਤੱਕ ਮੈਂ।
ਆਖੇ ਲੱਗਣ ਨੂੰ ਪਹਿਲਾਂ ਅੰਦਰ ਜਾ ਕੇ ਦੇਖ ਲੈ ਖਲਾਰ ਕਿੰਨਾ ਪੈ ਰਿਹਾ।
ਚੱਲ ਕੁਛ ਨਹੀਂ ਹੁੰਦਾ, ਛੱਡ ਪਰਾਂ, ਤੂੰ ਐਂ ਕਰ ਤਿਆਰ ਹੋ, ਮੈਂ ਉਹ ਕਰਦਾ, ਚੱਲ ਕੋਣ ਆ ਭੈਣ ਕੋਲ।
ਮੈਂ ਮੂੰਹ ਨਹੀਂ ਜਾਂਦੀ। ਨਾਲ ਮੈਨੂੰ ਐ ਦੱਸ ਤੂੰ ਗਿਆ ਕਿੱਥੇ ਸੀ?
ਇੱਥੇ ਹੀ ਬੈਠਾ ਸੀ ਸੱਥ ਚ, ਹੋਰ ਮੈਂ ਜਾਣਾ ਕਿਤੇ?
ਸੱਥ 'ਚ ਬੈਠਣ ਨੂੰ ਕੀ ਹੋ ਗਿਆ ਤੈਨੂੰ? ਐ ਨਹੀਂ ਪਤਾ ਨਾਲ ਹੱਥ ਵਟਾਦਾ ਮਾੜਾ ਮੋਟਾ।
ਉਹ ਕੁੜੀ ਬਾਰੇ ਸੋਚਦਾ ਸੀ, ਕੁੜੀ ਅਗਲੇ ਉਡੀਕੀ ਜਾਂਦੀ ਆ ਉੱਥੇ, ਸਾਰੇ ਸੌਣ ਲੰਘਣ ਤੇ ਆ ਗਿਆ, ਪੰਦਰਾਂ ਸੌਣ ਹੋ ਗਿਆ ਅੱਜ।
ਇੱਕ ਤਾਂ ਅੱਗ ਲੱਗਣੀ, ਲਾਈਟ ਵਾਲੀ ਜਾਂਦੀ ਐ, ਇਨਵਰਟਰ ਲਵਾ ਲਾ ਦੱਸ।
ਉਹ ਇਨਵੇਟਰ ਤਾਂ ਲੱਗ ਜੂਗਾ, ਤੂੰ ਐਂ ਕਰ, ਤੂੰ ਤਿਆਰ ਹੋ, ਆਪਾਂ ਚੱਲਦੇ ਆਂਗੇ।
ਨਾ ਮੈਂ ਨਹੀਂ ਜਾਂਦੀ ਹੈਗੀ, ਮੈਥੋਂ ਨਹੀਂ ਜਾਈਦਾ ਹੈਗਾ। ਆ ਸਾਨੂੰ ਮੇਰੀ ਗੱਲ ਸੁਣਨਾ, ਸੰਧਾਰੇ ਸੰਧੂਰੇ ਦੀ ਕੋਈ ਲੋੜ ਨਹੀਂ, ਜਾਣਾ ਨਹੀਂ ਹੈਗਾ, ਮੈਂ ਤੈਨੂੰ ਪਿਆਰ ਨਾਲ ਕਹਿਤਾ।
ਚੱਲ ਕੋਈ ਗੱਲ ਨਹੀਂ, ਚੱਲ ਤੂੰ ਜਾ ਯਾਰ, ਇਹ ਤਾਂ ਨਹੀਂ ਇਹ ਤਾਂ ਨਹੀਂ ਜਾਂਦੀ ਹੈਗੀ, ਮੈਨੂੰ ਬਾਹਰ ਦੀ ਬਾਹਰ ਜਾਣਾ ਪਊਗਾ।
ਚੱਲ ਜਾ ਕੰਮ ਕਰ।
ਜੇ ਮੇਰਾ ਮਾਂ ਬਾਪ ਹੁੰਦਾ ਉਹ ਵੀ ਤਾਂ ਜਾਂਦੀ। ਚੱਲ ਦੇਖਦੇ ਹਾਂ ਕੀ ਬਣਦਾ ਬਾਹਰ ਜਾ ਕੇ।
ਲੈ ਬਾਹਰ ਗੇਟ ਤੇ ਝਾੜੂ ਮਾਰ ਹੀ ਆਵਾਂ ਹਨਾ, ਸਾਰੇ ਕੰਮ ਨਿਬੜ ਜਾਣਗੇ ਫਿਰ। ਕਿਵੇਂ ਗੱਗੂ, ਮੰਮੀ ਵਾਲੇ ਬਿਸਕੁਟ ਖਾ ਕੇ ਤੈਨੂੰ ਖੰਘ ਹੋ ਗਈ?
ਨਾ ਨਾ, ਉਹ ਤੇਰੇ ਵਾਲੇ ਦੇਸੀ ਘਿਓ ਦੇ ਬਿਸਕੁਟ ਨਾ, ਹਾ ਹਾ ਹਾ, ਤਾਂ ਨਾਲ ਆਫਰ ਕਰੇ ਆ।
ਹੂੰ ਬਹਿ ਬਹਿ ਟਿੱਕੇ। ਕੋਈ ਨਾ, ਜਦੋਂ ਮੇਰਾ ਭਰਾ ਆ ਗਿਆ ਮੈਂ ਵੀ ਤੈਨੂੰ ਖਵਾ ਦੂੰ, ਬਥੇਰੇ ਡਕਾ ਦੂੰ, ਬਾਅਦ ਹਾਜ਼ਮਾ ਹੋ ਜੂ ਤੈਨੂੰ।
ਹੱਥ ਮੱਠੀਆਂ, ਹਾਏ ਹਾਏ, ਤੇਰੀਆਂ ਮੱਠੀਆਂ ਚਾਹ ਨਾਲ ਖਾਧੀਆਂ।
ਮੈਂ ਤੈਨੂੰ ਬਾਅਦ ਹਾਜ਼ਮਾ ਹੋ ਜੂ।
ਉਹ ਨਹੀਂ ਹੁੰਦਾ। ਹਾਂ, ਤੇਰੇ ਵਾਲਾ ਗਿਆਨੀ ਆਇਆ ਨਹੀਂ?
ਚੱਲ ਕੋਈ ਨਾ, ਮੇਰਾ ਭਰਾ ਆਉਣ ਵਾਲਾ ਹੀ ਹੈ, ਫੜਾ ਜੂਗਾ।
ਆਇਆ ਨਹੀਂ ਗਿਆਨੀ?
ਗਿਆਨੀ ਆਉਣ ਵਾਲਾ ਹੀ ਹੈਗਾ, ਫੜਾਊ ਤੈਨੂੰ। ਪਹਿਲਾਂ ਮੈਂ ਕਹਿੰਦਾ ਇਹਨੂੰ ਗੱਗੂ ਨੂੰ ਖਵਾ, ਇਹ ਗੱਗੂ ਲਿੱਸਾ ਹੋ ਰਿਹਾ ਗਾ, ਖੁਰਾਕ ਨਹੀਂ ਮਿਲਦੀ ਪੂਰੀ, ਕੀ ਪਤਾ ਸਾਡੇ ਬਿਸਕੁਟਾਂ ਨਾਲ ਮੋਟਾ ਹੀ ਹੋ ਜੇ।
ਆਹ ਦੇਖਦੇ ਆ। ਲਿੱਸਾ ਲੁੱਸਾ ਤਾਂ ਕੋਈ ਨਹੀਂ। ਕਰਾਂ ਕੀ, ਸਾਰਾ ਧੁੱਪੇ ਖੜਾ ਨਾ ਡਿਊਟੀ ਤੇ, ਲਿੱਸਾ ਤਾਂ ਹੋਣੀ ਆ, ਕਮਾਈ ਕਰਦੇ ਆ ਆਪ।
ਚੱਲ ਚੰਗਾ, ਤੂੰ ਤਾਂ ਵਿਹਲਾ ਗਾ।
ਆ ਵਿਹਲਾ ਬੰਦਾ ਐਂ ਕਰ, ਠੰਡਾ ਠੰਡਾ ਮੰਗਾ ਲਈ ਫਿਰ, ਆਊਗਾ ਭਾਈ ਤੇਰਾ।
ਹੋਰ ਮੈਂ ਤਾਂ ਝਾੜੂ ਹਾਂ ਮੰਗਾ ਲੈਨੀ ਆ, ਠੰਡੇ ਬਿਨਾਂ ਮਤਾੜਿਆ ਗਿਆ ਤੂੰ।
ਹਾਂ, ਠੰਡਾ ਪੀਊ।
ਲੈ
ਕਿਵੇਂ ਵੀਰ ਆ ਗਏ ਵੀਰੇ?
ਕਿਵੇਂ ਭੈਣੇ?
ਠੀਕ ਹੈ ਵੀਰੇ, ਹੋਰ ਕਿਵੇਂ ਆ?
ਹੋਰ ਠੀਕ ਆ ਭੈਣੇ, ਠੀਕ ਆ।
ਆ ਜਾ ਅੰਦਰ ਆ ਜਾ।
ਨਾ ਨਾ, ਅੰਦਰ ਤਾਂ ਕਾਹਨੂੰ ਫਿਰ ਭੈਣੇ, ਤੈਨੂੰ ਪਤਾ ਫਿਰ ਘਰੇ ਬੜਾ ਕਲੇਸ਼ ਚੱਲਦਾ ਹੁੰਦਾ।
ਹੈਂ ਕਿਉਂ ਕਲੇਸ਼ ਕਾਹਤੋਂ?
ਉਹ ਤੈਨੂੰ ਪਤਾ ਤਾਂ ਹੈਗਾ ਵਿਆਹ ਕਾ- ਕਾਹਦਾ ਕਰਾ ਲਾ ਭੈਣੇ, ਮੈਂ ਤਾਂ ਫਸ ਫਸ ਗਿਆ ਇੱਕ ਬਸ।
ਚਲ ਆ ਜਾ, ਪਾਣੀ ਦੀ ਘੁੱਟ ਤਾਂ ਪੀ ਲੈ।
ਨਾ ਬਸ ਭੈਣੇ, ਬਸ ਪਾਣੀ ਪੂਣੀ ਤਾਂ ਠੀਕ ਆ, ਉਹ ਤਾਂ ਬਸ ਮੈਂ ਉਹ ਤੋਂ ਚੋਰੀ ਨੂੰ ਆਇਆ ਗਾ। ਉਹ ਤਾਂ ਹੁਣ ਕਲੇਸ਼ ਤਾਂ ਹੁਣ ਤੈਨੂੰ ਪਤਾ ਹੀ ਆ ਰੋਜ਼ ਹੀ ਚੱਲਦਾ ਰਹਿੰਦਾ ਹੈਗਾ।
ਚੱਲ ਤੂੰ ਕਲੇਸ਼ ਤਾਂ ਨਹੀਂ ਕਰਕੇ ਆਇਆ? ਚੱਲ ਕੋਈ ਨੀ
ਪਤਾ ਨਹੀਂ ਕਿਹੋ ਜਿਹੇ ਆ ਗਏ ਆਪਣੇ, ਇਹੋ ਜਿਹਾ ਤਾਂ ਕੋਈ ਹੈ ਹੀ ਨਹੀਂ ਸੀਗਾ।
ਵੀਰ, ਮੇਰੇ ਕਰਕੇ ਆਪਦੇ ਘਰੇ ਕਲੇਸ਼ ਨਾ ਪਾ। ਸੰਧਾਰੇ ਦੀ ਤਾਂ ਕੋਈ ਗੱਲ ਨਹੀਂ, ਨਹੀਂ ਆਊਗਾ ਤਾਂ ਵੀ ਕੋਈ ਗੱਲ ਨਹੀਂ।
ਉਹ ਨਾ ਕਾਹਨੂੰ ਭੈਣੇ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਗੀ। ਉਹਨੂੰ ਮੈਂ ਇਹੀ ਕਹਿਣਾ ਉਹਦੇ ਚੱਲ ਹੈਗੀਆਂ ਨੇ ਚਾਰ ਪੰਜ ਜਿਹੇ ਜਿਹੇ ਉਹਨਾਂ ਚੱਲ ਜਿਹੜਾ ਜਿਹੋ ਜਾਂਦਾ ਠੀਕ ਆ। ਆਪਣੇ ਨਾਲ ਮੈਂ ਇਕੱਲੀ ਕਰੀ ਉਹਦੇ ਉਹਦੇ ਕਰਕੇ ਵੀ ਨਹੀਂ ਜਾ ਸਕਦੀ ਗੀ। ਜੇ ਮਾਂ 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 ਬਾਪ ਹੁੰਦਾ ਆਪਣਾ ਕਾਹਨੂੰ ਇਹ ਉਹ ਕਰਨਾ ਪੈਂਦਾ। ਬਸ ਮੈਂ ਤਾਂ ਇੱਕ ਫਸ ਗਿਆ, ਮੈਂ ਤਾਂ ਜੇ ਤੇਰੀ ਸੁਣਦਾ ਤਾਂ ਵੀ ਮਾੜਾ, ਜੇ ਉਹਦੀ ਸੁਣਦਾ ਤਾਂ ਵੀ ਮਾੜਾ, ਹਨਾ।
ਹਾਂ ਇਹ ਤਾਂ ਹੈ ਵੀਰ।
ਚੱਲ ਛੱਡ, ਮੈਥੋਂ ਤਾਂ ਉਹ ਤੋਂ ਨਹੀਂ ਆਏਗਾ, ਤੂੰ ਐਂ ਕਰ ਸ਼ਗਨ ਰੱਖ।
ਹਾਂ ਚੱਲ ਕੋਈ ਨਹੀਂ ਨਹੀਂ ਰਹਿਣ ਦੇ ਵੀਰੇ, ਤੁਹਾਨੂੰ ਪੈਸਿਆਂ ਦੀ ਲੋੜ ਰਹਿੰਦੀ ਹੈ।
ਉਹ ਨਹੀਂ ਕੋਈ ਉਹ ਤਾਂ ਉਹ ਨਹੀਂ ਰੱਖ ਤਾਂ ਸੀ ਕੋਈ ਗੱਲ।
ਨਹੀਂ ਨਹੀਂ ਰਹਿਣ ਦੇ। ਫਿਰ ਆ ਜਾ ਹੁਣ, ਚਾਹ ਤਾਂ ਪੀ ਲੈ।
ਉਹ ਚਾਹ ਤੈਨੂੰ ਪਤਾ ਉਹ ਫਿਰ ਉਹਨੂੰ ਮੈਂ ਕਿਹੜਾ ਦੱਸ ਕੇ ਆਇਆ, ਜੇ ਉਹਨੂੰ ਪਤਾ ਲੱਗ ਗਿਆ ਕਲੇਸ਼ ਪਾ ਲਊ ਕੋਈ, ਤੈਨੂੰ ਪਤਾ ਤਾਂ ਹੈਗਾ। ਚੰਗਾ ਫਿਰ ਭੈਣੇ,
ਚੱਲ ਚੰਗਾ,
ਹੋਰ ਤੈਨੂੰ ਪਤਾ ਬਸ ਹੁਣ ਤਾਂ।
ਚੱਲ ਚੰਗਾ।
ਚੰਗਾ ਭੈਣੇ। ਨਾ ਕੋਈ ਨਾ ਭੈਣੇ, ਤੂੰ ਨਾ ਮਾਣਾ ਹਲਕਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਰੋਂਦੇ ਨਹੀਂ ਹੁੰਦੇ ਭੈਣੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਸਲਾਮ।
ਤੇ ਸਾਨੂੰ ਬਹੁਤ ਖੁਸ਼ੀ ਹੈ ਵੀ ਤੁਸੀਂ ਸਾਡੀਆਂ ਵੀਡੀਓ ਦੇਖ ਰਹੇ ਹੋ, ਬਹੁਤ ਧਿਆਨ ਨਾਲ ਦੇਖ ਰਹੇ ਹੋ ਤੇ ਸਪੋਰਟ ਵੀ ਕਰ ਰਹੇ ਹੋ। ਪਰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਆਪਣਾ ਨਾਮ ਮੈਂਸ਼ਨ ਕਰਦੇ ਹੋ, ਆਪਣੇ ਏਰੀਆ ਦਾ ਨਾਮ ਜ਼ਰੂਰ ਮੈਂਸ਼ਨ ਕਰਿਆ ਕਰੋ। ਤੇ ਜਿਹੜੇ ਪਾਤਰ ਦੀ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਉਹਨਾਂ ਦਾ ਨਾਮ ਜਾਂ ਰਿਸ਼ਤੇ ਤੋਂ ਜ਼ਰੂਰ ਤੁਸੀਂ ਇੱਕ ਵਾਰ ਨਾ ਦੱਸ ਦਿਆ ਕਰੋ ਸਾਨੂੰ ਵੀ ਹਾਂ ਆਹ ਰਿਸ਼ਤਾ ਹੈ, ਜਾਂ ਇਹ ਤੁਹਾਡਾ ਫੁੱਫੜ ਜੀ ਹੈ, ਜਾਂ ਰਾਣੀ, ਕੋਈ ਵੀ ਉਹਨਾਂ ਦਾ ਨਾਂ, ਕਿਉਂਕਿ ਉਹਨਾਂ ਨੂੰ ਵੀ ਹੌਸਲਾ ਮਿਲਦਾ ਗਾ। ਐਨੇ ਕਹਿੰਦੇ ਵੀ ਧੰਨਵਾਦ ਜੀ, ਬਾਕੀ ਤੁਸੀਂ ਦੱਸ ਦਿਓ ਜੀ।
ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਜੇ ਅਸੀਂ ਵੀਡੀਓ ਬਣਾਈ ਅੱਜ।
ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਜੋ ਅਸੀਂ ਅੱਜ ਵੀਡੀਓ ਬਣਾਈ ਹੈ ਸੰਧਾਰੇ ਦੀ ਉਡੀਕ, ਇਸ ਵੀਡੀਓ ਨੂੰ ਸਾਰੇ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਜੀ।